ਸੋਰਠ ਮਹਲਾ ਪੰਜਵਾਂ ਗੁਰੂ ਉਰੇ ਚਰਣੀ ਲਾਇਆ ਹਰ ਸੰਗ ਸਹਾਈ ਪਾਇਆ ਗੁਰੂ ਉਰੇ ਚਰਣੀ ਲਾਇਆ ਹਰ ਸੰਗ ਸਹਾਈ ਪਾਇਆ ਕਹਾਂ ਜਾਏ ਤਹਾਂ ਸਹੇਲੇ ਕਰਂ ਕਿਰਪਾ ਪ੍ਰਭ ਮੇਲੇ ਹਰ ਗੁਣ ਗਾਵ ਸਦਾ ਸੁਭਾਈ ਮਨ ਚੰਦ ਸਭਲੇ ਹਰ ਪਾਉ ਰਿਕ ਸੰਗ ਸਹਾਈ ਰਹਾ ਨਰਾਇਣ ਪ੍ਰਾ ਸੰਤ ਜਨਾਰੇ ਨਾਰਾ ਤਤ ਪਨੀਤ ਕਰਲੀਨੇ ਕਰ ਕਿਰਪਾ ਹਰ ਜਸ ਦੀਨੇ ਪਾਰ ਬ੍ਰਹਮ ਕਰੇ ਪ੍ਰਤ ਪਾਲਾ ਸਾਧ ਜੀ ਸੰਗ ਰਖਵਾਲਾ ਹਰ ਦਿਨ ਰੈਣ ਕੀਰਤਨ ਗਾਈਏ ਬਹੁੜਨ ਜੋਨੀ ਪਾਈਏ ਜਸੇ ਦੇਵ ਪਰਖ ਵਧਾਤਾ ਹਰ ਰਸ ਤਿਨਹੀ ਜਾਤਾ ਕਮ ਕੰਕਰ ਨੇੜ ਨ ਆਇਆ ਸੁਖ ਨਾਨਕ ਸਰਣੀ ਪਾਇਆ ਕਮ ਕੰਕਰ ਨੇੜ ਨ ਆਇਆ ਸੁਖ ਨਾਨਕ ਸਰਣੀ ਪਾਇਆ ਵਾਹਿਗੁਰਦੀ ਕਾ ਖਾਲਸਾ ਵਾਹਿਗੁਰਦੀ ਕੀ ਹਕ